ਬਹੁਤ ਵਾਰੀ ਸਾਨੂੰ ਆਪਣੀਆਂ ਜੜ੍ਹਾਂ ਨੂੰ ਬਚਾਉਣ ਲਈ ਤਰ੍ਹਾਂ ਤਰ੍ਹਾਂ ਦੀ ਚਾਰਾਜੋਈ ਕਰਨੀ ਪੈਂਦੀ ਹੈ। ਅੱਜ ਦੇ ਇਸ ਐਪੀਸੋਡ ਦੇ ਵਿੱਚ ਮੇਰੇ ਨਾਲ ਨੇ University of Calgary ਦੇ ਸਟੂਡੈਂਟਸ, ਜਿਹੜੇ sikh ਸਟੱਡੀਜ਼ ਡਿਪਾਰਟਮੈਂਟ ਨੂੰ ਬਚਾਉਣ ਲਈ ਬਹੁਤ ਯਤਨ ਕਰ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਉਪਰਾਲਿਆਂ ਦੀ, ਉਹਨਾਂ ਦੀ ਹਿੰਮਤ ਦੀ, ਉਹਨਾਂ ਦੀ ਯਤਨਾਂ ਦੀ ਤੁਹਾਡੇ ਨਾਲ ਗੱਲਬਾਤ ਦੀ ਸਾਂਝ ਪਾਵਾਂਗੇ। ਮੇਰੇ ਨਾਲ ਪ੍ਰਭਪ੍ਰੀਤ ਨੇ, ਹਰਵੀਨ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭਪ੍ਰੀਤ, ਆਪਣੀ ਗੱਲ ਚੱਲ ਰਹੀ ਸੀ, ਤੁਸੀਂ ਫੰਡ ਰੇਜ਼ਿੰਗ ਕਰ ਰਹੇ ਹੋ sikh ਸਟੱਡੀਜ਼ ਡਿਪਾਰਟਮੈਂਟ ਲਈ। ਇਹ sikh ਸਟੱਡੀਜ਼ ਡਿਪਾਰਟਮੈਂਟ ਕੀ ਹੈ ਤੇ ਕਿਉਂ ਸਾਨੂੰ ਲੋੜ ਪੈ ਰਹੀ ਹੈ, ਅਸੀਂ ਫੰਡ ਰੇਜ਼ਿੰਗ ਕਰ ਰਹੇ ਹਾਂ?
So Sikh Studies Department University of Calgary 'ਚ ਬੱਚਿਆਂ ਨੂੰ ਇੱਕ ਆਪਸ਼ਨ ਦਿੱਤਾ ਗਿਆ, ਜਿਵੇਂ ਕਿ ਜਦੋਂ ਬੱਚਾ ਯੂਨੀਵਰਸਿਟੀ ਜਾਂਦਾ ਹੈ, ਡਸਨਟ ਮੈਟਰ ਉਹਨਾਂ ਦਾ ਮੇਜਰ ਕੋਰਸ ਕੀ ਹੈ, ਉਹ ਫਿਲਾਸਫੀ ਮੇਜਰ ਹੋ ਸਕਦੇ ਆ, ਕੰਪਿਊਟਰ ਸਾਇੰਸ ਮੇਜਰ ਹੋ ਸਕਦੇ ਆ, ਉਹ ਮੈਡੀਕਲ ਸਕੂਲ ਜਾ ਸਕਦੇ ਆ, ਬਟ ਬੱਚਿਆਂ ਨੂੰ ਕੁਝ ਕੁ ਇਲੈਕਟਿਵ ਕੋਰਸ ਕਰਨੇ ਪੈਂਦੇ ਆ ਜਿਹੜੇ ਉਹ ਕਿਸੇ ਵੀ ਹੋਰ ਫੀਲਡ ਦੇ ਚੁਣ ਸਕਦੇ ਆ। ਸੋ ਮੋਸਟਲੀ ਬੱਚੇ ਚੁਣਦੇ ਆ anthropology, sociology, philosophy, psychology, different different. ਅਸੀਂ ਚਾਹੁੰਦੇ ਆ ਕਿ ਬੱਚਿਆਂ ਨੂੰ sikh ਸਟੱਡੀਜ਼ ਪੜ੍ਹਨ ਦਾ ਮੌਕਾ ਦਿੱਤਾ ਜਾਵੇ। ਰਾਈਟ now courses ਪੜ੍ਹਾਏ ਜਾ ਰਹੇ ਆ ਜਿਹਦੇ ਵਿੱਚ ਬੱਚੇ ਸਿੱਖੀ ਬਾਰੇ ਪੜ੍ਹ ਸਕਦੇ ਆ ਯੂਨੀਵਰਸਿਟੀ ਲੈਵਲ ਤੇ, ਬਟ ਉਹਦੇ ਲਈ ਫੰਡਿੰਗ ਸਾਨੂੰ ਚਾਹੀਦੀ ਹੈ ਤਾਂ ਕਿ ਉਹ ਡਿਪਾਰਟਮੈਂਟ ਪਰਮਾਨੈਂਟ ਬਣ ਸਕੇ। ਰਾਈਟ now ਉਹ ਟੈਂਪਰੇਰੀ ਆ। ਸੋ ਸਾਡਾ ਇਹ ਉਪਰਾਲਾ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਇਹ ਮੈਸੇਜ ਲੈ ਕੇ ਜਾਈਏ ਤਾਂ ਕਿ ਉਹ ਡੋਨੇਸ਼ਨਸ ਦੇ ਸਕਣ ਤੇ ਇਹ ਉਪਰਾਲਾ ਜੋ ਕਿ sikh ਸਟੱਡੀਜ਼ ਡਿਪਾਰਟਮੈਂਟ ਹੈ, ਉਹ ਪਰਮਾਨੈਂਟਲੀ ਬਣਾਇਆ ਜਾਵੇ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਸਿੱਖੀ ਯੂਨੀਵਰਸਿਟੀ ਲੈਵਲ ਤੇ ਪੜ੍ਹਨ ਦਾ ਮੌਕਾ ਮਿਲ ਸਕੇ।
ਪ੍ਰਭਪ੍ਰੀਤ, ਤੁਸੀਂ Punjab ਤੋਂ ਆਏ ਹੋ, ਤੁਹਾਨੂੰ ਤੇ ਲਾਗ ਲੱਗੀ ਹੈ ਉੱਥੇ ਸਿੱਖੀ ਦੀ, ਤੁਸੀਂ ਕਹਿ ਰਹੇ ਹੋ ਕਿ ਸਿੱਖੀ ਨੂੰ ਬਚਾਉਣਾ ਬੜਾ ਜ਼ਰੂਰੀ ਹੈ। ਹਰਵੀਨ, ਤੁਸੀਂ ਇੱਥੇ ਦੇ ਬੋਰਨ ਬ੍ਰੌਟ ਅਪ ਆ, ਤੁਹਾਨੂੰ ਵੀ ਲੱਗਦਾ ਹੈ ਕਿ ਸਿੱਖੀ ਬਚਾਉਣੀ ਬੜੀ ਜ਼ਰੂਰੀ ਹੈ?
ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੇ ਵਰਗਿਆਂ ਨੂੰ, ਜਿਹੜੇ ਅਸੀਂ ਇੱਥੋਂ ਦੇ ਜੰਮਪਲ ਆ, ਸਾਨੂੰ ਵਿੱਚ ਹੀ ਇੱਥੋਂ ਸਿੱਖੀ ਸਿੱਖਣ ਨੂੰ ਮਿਲਦੀ ਹੈ, ਪਰ ਜਿਹੜੇ ਮਾਪਿਓ ਸਿਖਾਉਂਦੇ ਆ, ਉਹ ਵੀ ਸਿੱਖਣ ਨੂੰ ਮਿਲਦੀ ਹੈ। ਫਿਰ ਵਿੱਚ ਜਿੱਦਾਂ ਆਪਾਂ ਇਹ ਗੈਪ ਪੂਰਾ ਕਰਨ ਨੂੰ ਯੂਨੀਵਰਸਿਟੀ ਜਾਂਦੇ ਆ, ਉੱਥੇ ਜੇ ਸਾਨੂੰ ਹੋਰ ਪੜ੍ਹਾਈ ਮਿਲਦੀ ਆ ਤੇ ਸਾਡੀ ਜਿੱਦਾਂ ਕਲੀਅਰ ਇਮੇਜ ਬਣ ਜਾਂਦੀ ਹੈ ਵੀ ਇਹ ਸਿੱਖੀ ਹੈ ਤੇ ਇਹ ਐਦਾਂ ਸਿੱਖਣੀ ਹੈ।
ਆਪਾਂ ਅੱਗੇ ਜਾ ਕੇ ਡੋਨੇਸ਼ਨ ਦੀ ਵੀ ਗੱਲਬਾਤ ਕਰਾਂਗੇ, ਪਰ ਤੁਹਾਡੀ ਗੱਲ 'ਚੋਂ ਮੈਨੂੰ ਇੱਕ ਹੋਰ ਸਵਾਲ ਚੇਤੇ ਆਇਆ। ਤੁਸੀਂ ਕਿਹਾ ਕਿ ਯੂਨੀਵਰਸਿਟੀ ਤੋਂ ਵੀ ਸਿੱਖਣਾ ਹੈ, ਘਰੋਂ ਵੀ ਸਿੱਖਣਾ, ਫਰਕ ਕੀ ਹੈ ਜਿਹੜਾ ਅਸੀਂ ਘਰ ਤੋਂ ਸਿੱਖਦੇ ਹਾਂ ਜਾਂ ਤੁਸੀਂ ਜੋ ਯੂਨੀਵਰਸਿਟੀ ਤੋਂ ਜਾ ਕੇ ਸਿੱਖਿਆ, ਦੋਨਾਂ 'ਚ ਕੀ ਡਿਫਰੈਂਸ ਹੈ?
ਜਿੱਦਾਂ ਸਾਡੇ ਮੰਮੀ ਡੈਡੀ ਆ, ਉਹ ਸਾਰੇ ਇੰਡੀਆ ਤੋਂ ਆਉਂਦੇ ਆ, ਜੋ ਵੀ ਉੱਥੇ ਸਿੱਖਦੇ ਆ ਉਹ ਕਲਚਰ ਦੇ ਵਿੱਚ ਪੂਰੇ ਤਰ੍ਹਾਂ ਬਹੇ ਹੋਏ ਆ ਤੇ ਉਹਨਾਂ ਨੂੰ ਸਾਰਾ ਕੁਝ ਪਤਾ ਵੀ ਐਦਾਂ ਚੱਲਦਾ। ਜਿਹੜੇ ਸਾਡੇ ਵਰਗੇ ਆ, ਉਹਨਾਂ ਨੂੰ ਨਾਲੇ ਤਾਂ ਸਾਨੂੰ ਜਿੱਦਾਂ ਇੱਥੋਂ ਦਾ ਕਲਚਰ ਹੈ ਵੈਸਟਰਨ, ਨਾਲੇ ਸਾਨੂੰ ਇੰਡੀਆ ਦਾ ਕਲਚਰ। ਤੇ ਹੁਣ ਆਪਾਂ ਜਦੋਂ ਗੈਪ ਪੂਰਾ ਕਰਨਾ ਚਾਹੁੰਦੇ ਆ, ਜੇ ਇਹ ਪ੍ਰੋਗਰਾਮ ਨਹੀਂ ਬਚਦਾ, ਫਿਰ ਜਿਹੜੀ ਇਹ ਗੈਪ ਹੈ ਇਹ ਜਮਾਂ ਹੀ ਚਲੀ ਜਾਣੀ ਹੈ। ਫਿਰ ਨਾ ਸਾਨੂੰ ਉੱਥੋਂ ਦਾ ਰਹਿਣਾ ਹੈ ਨਾ ਇੱਧਰ ਦਾ। ਫਿਰ ਸਾਡੇ ਵਰਗਿਆਂ ਨੂੰ ਜਿਹੜੇ ਇੱਥੇ ਆ, ਇਹ ਮੋਸਟ ਇੰਪੋਰਟੈਂਟ।
Sikh Studies Department, Prabhpreet, ਉਹਦੇ ਚ ਕਿਹੜੇ-ਕਿਹੜੇ ਕੋਰਸਿਸ ਨੇ?
ਸੋ ਰਾਈਟ now ਉਹਦੇ 'ਚ ਪੜ੍ਹਾਇਆ ਜਾਂਦਾ ਜੀ Intro to Sikh Tradition, Sikh philosophy, Sikhs and social justice, Sikh diaspora, ਜਿਹੜਾ ਕਿ ਬਹੁਤ ਇੰਪੋਰਟੈਂਟ ਹੈ। ਉਹਦੇ 'ਚ ਸਿੱਖ ਡਾਇਸਪੋਰਾ ਦੀ ਹਿਸਟਰੀ ਦੱਸੀ ਜਾਂਦੀ ਹੈ ਵੀ ਕਦੋਂ ਕਦੋਂ ਸਿੱਖ Punjab ਤੋਂ ਚੱਲ ਕੇ ਬਾਹਰਲੇ ਦੇਸ਼ਾਂ 'ਚ ਸੈਟਲ ਹੋਏ ਤੇ ਉਹਨਾਂ ਨੇ ਕੀ ਕੀ ਔਕੜਾਂ ਦਾ ਸਾਹਮਣਾ ਕੀਤਾ। ਸੋ ਸਿੱਖ ਡਾਇਸਪੋਰਾ ਦੇ ਔਕੜਾਂ ਚੋਂ, ਉਹਨਾਂ ਦੀਆਂ ਮੁਸ਼ਕਲਾਂ ਚੋਂ ਨਿਕਲ ਕੇ ਹੀ ਸਿੱਖ ਸਟੱਡੀਜ਼ ਇੱਥੇ ਪੜ੍ਹਾਉਣ ਦਾ ਉਹਨੂੰ ਆਪਾਂ ਕਹਿੰਦੇ ਆ ਜੋ ਯਤਨ ਕਰਨਾ ਪਿਆ, ਜੋ ਜ਼ਰੂਰਤ ਵੀ ਪੈਦਾ ਹੋਈ, ਉਹ ਸਿੱਖ ਡਾਇਸਪੋਰਾ ਲਈ ਹੀ ਪੈਦਾ ਹੋਈ ਹੈ, ਕਿਉਂਕਿ ਜੋ ਬੱਚਾ Punjab ਜੰਮਦਾ ਹੈ, ਉਹ ਜੰਮਦਾ ਹੀ ਸਿੱਖੀ ਦੇ ਵਿੱਚ ਹੈ, ਉਹ ਕਲਚਰ 'ਚ ਹੀ ਉਹ ਜੰਮਦਾ ਹੈ, ਤਾਂ ਉਹ ਆਟੋਮੈਟਿਕਲੀ ਸਿੱਖ ਲੈਂਦਾ ਹੈ। ਕਿਉਂਕਿ ਬੱਚਾ ਜਦੋਂ ਜੰਮਦਾ ਹੀ ਵੈਸਟਰਨ ਕਲਚਰ 'ਚ ਹੈ, ਸਿੱਖ ਡਾਇਸਪੋਰਾ ਦੇ ਬੱਚੇ ਸਪੈਸ਼ਲੀ ਉਹ ਆਪਣੇ ਆਪ ਨੂੰ ਲੋਸਟ ਫੀਲ ਕਰਦੇ ਆ। ਸੋ ਇਹੋ ਜਿਹੀਆਂ ਕਲਾਸਿਸ ਸਿਖਾਉਂਦੀਆਂ ਨੇ ਵੀ ਆਪਾਂ ਕਿੱਥੋਂ ਆਏ ਆ, ਕਿਉਂ ਆਏ ਆ, ਆਪਣੇ ਮਾਂ ਪਿਓ ਸਪੈਸ਼ਲੀ ਕਿੱਥੋਂ ਆਏ ਆ, ਤੇ ਤੁਹਾਨੂੰ ਐਜ਼ ਅ ਬੱਚੇ ਜੋ ਪੜ੍ਹ ਰਹੇ ਨੇ ਕੀ ਕਰਨਾ ਚਾਹੀਦਾ ਤੇ ਉਹ ਕੀ ਸਿੱਖਣਾ ਚਾਹੀਦਾ, ਤਾਂ ਕਿ ਉਹ ਸਿੱਖੀ ਹੈ ਜੋ ਉਹ ਜੜ੍ਹ ਹੈ, ਉਹ ਆਪਾਂ ਉਹ ਬੂਟਾ ਲਾਈ ਰੱਖੀਏ ਤਾਂ ਕਿ ਉਹ ਅੱਗੇ ਜਾ ਕੇ ਫਲ ਦੇਵੇ।
ਸਾਨੂੰ ਕਿੰਨੇ ਡਾਲਰਸ ਚਾਹੀਦੇ ਨੇ ਇਸ ਡਿਪਾਰਟਮੈਂਟ ਨੂੰ ਬਚਾਉਣ ਲਈ?
ਸਾਡਾ ਲੌਂਗ ਟਰਮ ਗੋਲ ਹੈਗਾ ਜੀ 4.5 ਮਿਲੀਅਨ ਡਾਲਰ, 5 ਮਿਲੀਅਨ ਡਾਲਰਸ, ਜਿਹੜਾ ਕਿ ਇਹ ਡਿਪਾਰਟਮੈਂਟ ਨੂੰ permanently for life time setup ਕਰ ਦੂਗਾ ਯੂਨੀਵਰਸਿਟੀ ਆਫ calgary 'ਚ, ਜਿਹਦੇ ਨਾਲ ਕਿਸੇ ਵੀ ਹੋਰ ਫੰਡਿੰਗ ਦੀ ਲੋੜ ਨਹੀਂ ਪੈਣੀ for the future, like for life time. But short term goal ਹੈਗਾ 500,000, ਜਿਹੜਾ ਇੱਕ ਪਰਮਾਨੈਂਟ ਪੋਜੀਸ਼ਨ ਸੈਟਅਪ ਕਰ ਦੂਗਾ, ਜੋ ਕਿ ਪ੍ਰੋਫੈਸਰਸ਼ਿਪ ਹੈ। ਸੋ ਉਹ ਲੈਵਲ ਤੇ ਘੱਟ ਤੋਂ ਘੱਟ 8 ਤੋਂ 10 ਕੋਰਸ ਪੜ੍ਹਾਏ ਜਾਣਗੇ over the course of 2 or 3 years. So short term goal ਹੈਗਾ ਜੀ 500,000, long term goal ਹੈਗਾ 4.5 ਮਿਲੀਅਨ।
ਪ੍ਰਭਪ੍ਰੀਤ, ਤੁਸੀਂ ਕਿਹਾ ਕਿ ਪਰਮਾਨੈਂਟ ਸੈਟਅਪ ਲਈ, ਪਰਮਾਨੈਂਟ ਚੇਅਰ ਲਈ ਯੂਨੀਵਰਸਿਟੀ ਆਫ calgary ਦੇ ਵਿੱਚ ਤੁਸੀਂ ਇੰਨਾ ਫੰਡ ਰੇਜ਼ਿੰਗ ਕਰਨਾ ਚਾਹੁੰਦੇ ਹੋ। ਚਲੋ, ਯੂਨੀਵਰਸਿਟੀ ਆਫ calgary 'ਚ ਤਾਂ ਟੈਂਪਰੇਰੀ ਹੈ, ਪਰ ਜੇ ਬਾਕੀ ਓਵਰਆਲ ਕੈਨੇਡਾ ਦੀ ਗੱਲ ਕਰੀਏ ਤੇ ਪਰਮਾਨੈਂਟ ਚੇਅਰ ਕਿੱਥੇ ਕਿੱਥੇ ਹੈ?
ਓਵਰਆਲ ਕੈਨੇਡਾ 'ਚ ਪਰਮਾਨੈਂਟ ਚੇਅਰ ਰਾਈਟ now ਸਿਰਫ ਤੇ ਸਿਰਫ UBC ਦੇ ਵਿੱਚ ਹੈ ਜੀ, ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ। ਸੋ 1978 ਦੇ ਵਿੱਚ ਉਪਰਾਲਾ ਸ਼ੁਰੂ ਹੋਇਆ ਸੀ ਪਹਿਲੀ ਵਾਰ ਸਿੱਖ ਸਟੱਡੀਜ਼ ਚੇਅਰ ਐਸਟੈਬਲਿਸ਼ ਕਰਨ ਲਈ, ਉਹ calgary ਦੇ ਵਿੱਚ ਹੋਇਆ ਸੀਗਾ। ਬਟ ਉਦੋਂ ਯੂਨੀਵਰਸਿਟੀ ਦੀ ਸਪੋਰਟ ਨਾ ਹੋਣ ਕਰਕੇ ਪੈਸੇ ਜ਼ਰੂਰ ਇਕੱਠੇ ਹੋਏ, ਬਟ ਉਹ ਸਾਰੀ ਫੰਡਿੰਗ ਸ਼ਿਫਟ ਕਰ ਦਿੱਤੀ ਗਈ UBC ਵਿੱਚ। ਸੋ ਬਹੁਤ ਟਾਈਮ the university of British Columbia 'ਚ ਚੇਅਰ ਸੈਟਅਪ ਹੈ, ਬਟ ਸਾਡਾ ਉਪਰਾਲਾ ਹੈ ਕਿ calgary ਦੀ ਸੰਗਤ ਨੂੰ ਵੀ ਆਪਣੇ ਬੱਚਿਆਂ ਨੂੰ ਸਿੱਖੀ ਪੜ੍ਹਾਉਣ ਦਾ ਮੌਕਾ ਯੂਨੀਵਰਸਿਟੀ 'ਚ ਮਿਲਣਾ ਚਾਹੀਦਾ।
ਜੀ ਹਰਵੀਨ, ਤੁਸੀਂ ਮੈਨੂੰ ਇੰਟਰਵਿਊ ਤੋਂ ਪਹਿਲਾਂ ਦੱਸ ਰਹੇ ਸੀ ਕਿ 2 ਆਫ April ਤੋਂ ਲੈ ਕੇ 16 April ਤੱਕ ਡਾਲਰ ਟੂ ਡਾਲਰ ਯੂਨੀਵਰਸਿਟੀ ਨੇ ਮੈਚ ਕਰਨਾ ਹੈ, ਗਿਵਿੰਗ ਡੇ ਚੱਲ ਰਿਹਾ ਹੈ, ਇਹ ਕੀ ਹੈ?
ਫੰਡਰੇਜ਼ਰ ਇਵੈਂਟ ਚੱਲ ਰਿਹਾ ਸੀਗਾ, ਉਹ ਆਪਾਂ ਇੱਕ ਵਾਰੀ ਫੇਰ ਸ਼ੁਰੂ ਕਰ ਰਹੇ ਹਾਂ ਤੇ ਉਹ April 2 ਤੋਂ ਲੈ ਕੇ 16 ਤਰੀਕ ਤੱਕ ਚੱਲਣਾ ਆ। ਜਿੰਨੇ ਆਪਾਂ ਨੂੰ ਫੰਡ ਮਿਲਦੇ ਉਹਦੇ ਲਈ ਗਿਵਿੰਗ ਡੇ ਆ, ਉਹਦੇ ਲਈ ਸਾਡੇ ਕੋਲ ਲਿੰਕ ਹੈਗੀ ਆ ਤੇ ਤੁਸੀਂ ਉਹਦੇ ਵਿੱਚ ਜਾ ਕੇ ਡੋਨੇਟ ਕਰ ਸਕਦੇ ਹੋ।
ਹੂੰ ਹੂੰ
ਹਰ ਡਾਲਰ ਕਾਊਂਟ ਹੁੰਦਾ ਆ ਤੇ ਯੂਨੀਵਰਸਿਟੀ ਜਿੰਨੇ ਆਪਾਂ ਡਾਲਰ ਪਾਉਂਦੇ ਆ, ਉਹਨੂੰ ਡਬਲ ਮੈਚ ਕਰਦੀ ਆ।
ਹੂੰ
ਜਿੰਨੇ ਸਾਡੇ ਕੋਲ ਯੂਨੀਵਰਸਿਟੀ ਕੋਲ ਫੰਡ ਹੈ, ਉਹ ਜਿੰਨੀ ਜਲਦੀ ਆਪਾਂ ਡੋਨੇਸ਼ਨ ਇਕੱਠੇ ਕਰ ਸਕਦੇ ਆ, ਉਹਨੇ ਲਾਸਟ ਹੈ। ਜੇ ਯੂਨੀਵਰਸਿਟੀ ਦੇ ਫੰਡ ਮੁੱਕ ਗਏ, ਫਿਰ ਉਹ ਯੂਨੀਵਰਸਿਟੀ ਨੇ ਮੈਚ ਨਹੀਂ ਕਰਨੇ। ਸੋ ਜਿੰਨੀ ਜਲਦੀ ਸਾਨੂੰ ਡੋਨੇਸ਼ਨ ਮਿਲਦੇ ਆ, ਉਹਨਾਂ ਸਾਡੇ ਲਈ ਬੈਟਰ ਹੈ।
ਮਤਲਬ 2 ਅਪ੍ਰੈਲ ਤੋਂ ਲੈ ਕੇ 16 ਤੱਕ ਜਿੰਨੇ ਵੀ ਤੁਸੀਂ ਡੋਨੇਸ਼ਨ ਤੁਹਾਨੂੰ ਇਕੱਠੀ ਹੁੰਦੀ ਹੈ, ਉਨੀ ਯੂਨੀਵਰਸਿਟੀ ਨੇ ਵੀ ਦੇਣੀ ਹੈ।
ਹਾਂਜੀ।
ਸੋ ਤੁਹਾਡੀ ਇਹ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਇਹ ਜਿਹੜਾ ਟਾਈਮ ਪੀਰੀਅਡ ਹੈ, ਇਹਦੇ ਵਿੱਚ ਤੁਹਾਨੂੰ ਡੋਨੇਟ ਕੀਤਾ ਜਾਵੇ।
ਤੇ ਜਿੰਨੀ ਜਲਦੀ ਮਿਲ ਸਕੇ, ਕਿ ਜਿੰਨੀ ਜਲਦੀ ਯੂਨੀਵਰਸਿਟੀ ਦੇ ਫੰਡ ਉਹਨਾਂ ਕੋਲ ਹੈਗੇ ਜਿੰਨੀ ਦੇਰ ਲਈ, ਉਹ ਉਨੀ ਦੇਰ ਲਈ ਮੈਚ ਕਰਨਗੇ। ਜੋ ਮੁੱਕ ਗਏ, ਫਿਰ ਉਹ ਜਿੰਨੇ ਡੋਨੇਸ਼ਨ ਹੈ, ਉਹ ਸਿਰਫ ਉਨੇ ਹੀ ਕਾਊਂਟ ਹੋਣਗੇ।
ਪ੍ਰਭਪ੍ਰੀਤ, ਹੁਣ ਤੱਕ ਕਿੰਨੇ ਕੁ ਫੰਡ ਇਕੱਠੇ ਹੋ ਚੁੱਕੇ ਨੇ?
ਆ ਇੰਟਰਵਿਊ ਦੇਣ ਦੇ ਤੱਕ ਤੱਕ 50,000 ਇਸ ਉਪਰਾਲੇ 'ਚ 200 ਕੱਲ੍ਹ ਸ਼ੁਰੂ ਹੋਇਆ ਸੀਗਾ ਜੀ, ਸੋ ਅੱਜ ਦੁਪਹਿਰ ਤੱਕ 50,000 ਇਕੱਠਾ ਹੋ ਚੁੱਕਿਆ ਹੈ।
ਜੀ।
ਹਾਂਜੀ,
ਤੇ ਜਿਵੇਂ ਇੰਡੀਆ 'ਚ ਹੁੰਦਾ ਸੀ, Punjab ਤੋਂ ਤੁਸੀਂ ਆਏ ਹੋ, ਉੱਥੇ ਤੇ ਖਾਸ ਕਰਕੇ ਪ੍ਰਚਲਨ ਹੈ ਕਿ ਕਿਸੇ ਲੀਡਰ ਨੂੰ ਜਾ ਕੇ ਕਹਿ ਦਈਦਾ ਸੀ ਵੀ ਅਸੀਂ ਆਹ ਕੰਮ ਸ਼ੁਰੂ ਕਰਨ ਲੱਗੇ ਹਾਂ, ਵੀ ਕੱਢੋ ਥੋੜ੍ਹਾ ਜਿਹਾ ਚੈੱਕ। ਇੱਥੇ ਨਹੀਂ ਕਿਸੇ ਪੋਲੀਟੀਸ਼ੀਅਨ ਨੂੰ ਅਪਰੋਚ ਕੀਤਾ ਇਸ ਚੀਜ਼ ਲਈ?
ਅਸੀਂ ਟਰਾਈ ਕਰ ਰਹੇ ਹਾਂ ਜੀ, ਮਿਲ ਰਹੇ ਹਾਂ, ਬਟ ਸਾਰਿਆਂ ਦੀ ਆਪਣੀ ਆਪਣੀ ਉਹ ਹੈ, ਕੋਈ ਕਿੰਨੀ ਮਦਦ ਕਰ ਸਕਦਾ, ਕੋਈ ਕਿਸੇ ਤਰ੍ਹਾਂ ਦੀ ਮਦਦ ਕਰ ਸਕਦਾ। ਸੋ ਸਾਰਿਆਂ ਨੂੰ ਅਪਰੋਚ ਕੀਤੀ ਜਾ ਰਹੀ ਹੈ, ਜੋ ਵੀ ਜਿਵੇਂ ਵੀ ਸਾਡੀ ਮਦਦ ਕਰ ਸਕਦਾ ਉਹ ਕਰ ਰਹੇ ਆ।
ਹਰਵੀਨ, ਬੇਸਿਕਲੀ ਤੁਹਾਡੀ ਅਪਰੋਚ ਕੀ? ਸੋਸ਼ਲ ਮੀਡੀਆ ਜ਼ਰੀਏ ਲੋਕਾਂ ਨੂੰ ਕਹਿ ਰਹੇ ਹੋ, ਸ਼ਹਿਰ ਦੇ ਜਿਹੜੇ ਵੱਡੇ ਬਿਜ਼ਨਸਮੈਨ ਨੇ ਉਹਨਾਂ ਨੂੰ ਮਿਲ ਰਹੇ ਹੋ, ਜਾਂ ਕਿਵੇਂ ਕੰਪੇਨ ਚਲਾ ਰਹੇ ਹੋ?
ਅਸੀਂ ਸਾਰਿਆਂ ਨੂੰ ਹੀ ਅਪਰੋਚ ਕਰ ਰਹੇ ਹਾਂ। ਅਸੀਂ ਬਿਜ਼ਨੈਸਸ ਨੂੰ ਅਪਰੋਚ ਕਰ ਰਹੇ ਹਾਂ, ਅਸੀਂ ਸਟੂਡੈਂਟ ਸਾਰੇ ਇਕੱਠੇ ਹੋ ਕੇ ਯੂਨੀਵਰਸਿਟੀ ਵਰਡ ਸੋਸ਼ਲ ਮੀਡੀਆ ਤੇ ਸਪਰੈਡ ਹੋ ਰਿਹਾ ਆ। ਅਸੀਂ ਜਿਨ੍ਹਾਂ ਨੇ ਪਹਿਲਾਂ ਵੀ ਫੰਡਰੇਜ਼ਰ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰਕੇ ਫੰਡਰੇਜ਼ਰ ਦਿੱਤੇ ਸੀਗੇ, ਅਸੀਂ ਉਹਨਾਂ ਨੂੰ ਵੀ ਅਪਰੋਚ ਕਰ ਰਹੇ ਹਾਂ ਕਿ ਉਹ ਜੇ ਫੇਰ ਆ ਕੇ ਸਾਡੀ ਸਪੋਰਟ ਕਰਨ, ਫਿਰ ਸਾਨੂੰ ਜਿੰਨੇ ਡੋਨੇਸ਼ਨ ਮਿਲ ਸਕੇ ਉਨਾ ਚੰਗਾ ਹੈ।
ਜੀ।
ਹਾਂਜੀ।
ਪ੍ਰਭਪ੍ਰੀਤ, ਜਿਹੜੀਆਂ ਡੋਨੇਸ਼ਨਸ ਇਕੱਠੀਆਂ ਹੁੰਦੀਆਂ ਨੇ, ਉਹ ਯੂਜ਼ ਕਿਵੇਂ ਕਰਦੇ ਹੋ?
ਸੋ ਜੋ ਵੀ ਪੈਸਾ ਆਉਂਦਾ ਜੀ, ਜੋ ਵੀ ਡੋਨੇਸ਼ਨਸ ਆਉਂਦੀਆਂ ਨੇ, ਉਹ ਡਾਇਰੈਕਟਲੀ ਯੂਨੀਵਰਸਿਟੀ ਆਫ calgary ਦੇ ਐਂਡਾਊਮੈਂਟ ਫੰਡ 'ਚ ਜਾਂਦੀਆਂ ਨੇ। ਉਹ ਐਂਡਾਊਮੈਂਟ ਫੰਡ sikh ਸਟੱਡੀਜ਼ ਲਈ ਬਣਾਇਆ ਗਿਆ, ਉਹ ਕਿਸੇ ਹੋਰ ਪਾਸੇ ਯੂਜ਼ ਨਹੀਂ ਕੀਤਾ ਜਾਂਦਾ। ਸਿਰਫ ਅਤੇ ਸਿਰਫ sikh ਸਟੱਡੀਜ਼ ਦੀ ਤੇ sikh ਸਟੂਡੈਂਟਸ ਲਈ ਯੂਜ਼ ਕੀਤਾ ਜਾਂਦਾ ਤੇ ਯੂਨੀਵਰਸਿਟੀ 'ਚ ਪੜ੍ਹਾਉਣ ਲਈ ਯੂਜ਼ ਕੀਤਾ ਜਾਂਦਾ। ਇਹ ਫੰਡਸ ਦਾ ਕੋਈ ਵੀ ਮਿਸਯੂਜ਼ ਨਹੀਂ ਹੋ ਰਿਹਾ, ਕਿਸੇ ਇੱਕ ਬੰਦੇ ਦੇ ਖਾਤੇ 'ਚ ਨਹੀਂ ਜਾ ਰਹੇ, ਕਿਸੇ ਪਾਰਟਿਕੂਲਰ ਐਂਟੀਟੀ ਦੇ ਖਾਤੇ 'ਚ ਨਹੀਂ ਜਾ ਰਹੇ, ਡਾਇਰੈਕਟਲੀ ਯੂਨੀਵਰਸਿਟੀ ਆਫ calgary ਦੇ ਹੀ ਐਂਡਾਊਮੈਂਟ ਫੰਡ 'ਚ ਜਾ ਰਹੇ ਆ।
ਜੀ। ਤੇ ਜਿਵੇਂ ਤੁਸੀਂ Punjab ਤੋਂ ਆਏ ਹੋ, ਹਰਵੀਨ ਹੁਣੀ ਇੱਥੇ ਬੋਰਨ ਬ੍ਰੌਟ ਅਪ ਨੇ, ਜਿਹੜਾ sikh ਸਟੱਡੀਜ਼ ਡਿਪਾਰਟਮੈਂਟ ਆ, ਇਹ ਪੰਜਾਬੀ ਮਾਂ ਬੋਲੀ ਦੇ ਨਾਲ ਕਿੰਨਾ ਕੁ ਜੋੜਦਾ ਬੱਚਿਆਂ ਨੂੰ?
ਇਹ ਤੁਹਾਡਾ ਬਹੁਤ ਹੀ ਵਧੀਆ ਕੁਐਸਚਨ ਹੈ ਜੀ। ਮੈਂ ਇੱਕ ਡਿਫਰੈਂਸ ਦੇਖਿਆ ਜਦੋਂ ਮੈਂ sikh ਡਾਇਸਪੋਰਾ ਦੀ ਕਲਾਸ ਲਈ, ਤੇ ਉਹ ਤੋਂ ਬਾਅਦ ਮੈਨੂੰ ਲੱਗਿਆ ਵੀ ਇੰਟਰੋ ਟੂ sikh ਟ੍ਰੈਡੀਸ਼ਨ ਤਾਂ ਸੌਖੀ ਕਲਾਸ ਹੋਊਗੀ, ਉਹਦੇ 'ਚ ਵੀ ਬੈਠ ਜਾਣਾ ਚਾਹੀਦਾ, ਮੇਰੇ ਮਾਰਕਸ ਵਧੀਆ ਆ ਜਾਣਗੇ। ਮੈਨੂੰ ਲੱਗਿਆ ਮੈਨੂੰ ਸਿੱਖੀ ਬਾਰੇ ਪਤਾ। ਬਟ ਜਦੋਂ ਮੈਂ ਡਾਕਟਰ ਹਰਜੀਤ ਗਰੇਵਾਲ ਨੇ ਜਦੋਂ ਪੜ੍ਹਾਉਣਾ ਸ਼ੁਰੂ ਕੀਤਾ ਤਾਂ ਉਹ ਵਾਪਸ ਗੁਰੂ ਨਾਨਕ ਦੇਵ ਜੀ ਦੀ ਬਾਣੀ ਜਪਜੀ ਸਾਹਿਬ ਤੇ ਲੈ ਗਏ। ਉਹਨਾਂ ਨੇ ਇੱਕ ਸਵਾਲ ਤੋਂ ਸ਼ੁਰੂ ਕੀਤਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ।
ਇਹ ਸਚਿਆਰ ਹੋਣ ਦੀ ਗੱਲ Punjab 'ਚ ਮੈਨੂੰ ਕਿਸੇ ਨੇ ਨਹੀਂ ਦੱਸੀ ਸੀ। ਈਵਨ ਦੋ ਮੇਰੇ ਆਪਣੇ ਘਰ ਦੇ ਸਿੱਖ ਨੇ, ਮੈਂ ਸਿੱਖ ਪਰਿਵਾਰ 'ਚ ਪੈਦਾ ਹੋਇਆ, ਮੈਨੂੰ ਗੁਰਬਾਣੀ ਯਾਦ ਹੈ, ਬਟ ਇਹ ਸਵਾਲ ਮੈਂ ਅੱਜ ਤੱਕ ਕਿਸੇ ਦੇ ਮੂੰਹ ਤੋਂ ਨਹੀਂ ਸੁਣਿਆ ਸੀ, ਕਿਸੇ ਪ੍ਰਚਾਰਕ ਦੇ ਮੂੰਹ ਤੱਕ ਤੋਂ ਨਹੀਂ ਸੁਣਿਆ ਸੀ ਵੀ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ। ਇਹ ਸੁਣ ਕੇ ਮੈਨੂੰ ਇਹ ਸਮਝ ਆਈ ਵੀ ਜੋ ਸਿੱਖੀ ਇੱਥੇ ਪੜ੍ਹਾਈ ਜਾ ਰਹੀ ਹੈ, ਉਹ ਦੁਬਾਰਾ ਸਾਨੂੰ ਆਪਣੇ ਮੂਲ ਨਾਲ ਜੋੜ ਰਹੀ ਹੈ, ਬਾਬੇ ਨਾਨਕ ਦੇ ਵਾਪਸ ਗੱਲ ਲੈ ਕੇ ਜਾ ਰਹੀ ਹੈ ਜਿਨ੍ਹਾਂ ਨੇ ਸਿੱਖੀ ਸ਼ੁਰੂ ਕੀਤੀ ਸੀ। ਸੋ ਮੈਂ ਤਾਂ ਵੱਧ ਚੜ੍ਹ ਕੇ ਖੁਦ ਇਸ ਉਪਰਾਲੇ ਦਾ ਹਿੱਸਾ ਬਣਿਆ ਤਾਂ ਕਿ ਅਸੀਂ ਇਹ ਚੀਜ਼ ਨੂੰ ਨੇਪਰੇ ਚਾੜ੍ਹ ਸਕੀਏ।
ਜੀ ਹਰਵੀਨ, ਤੁਸੀਂ ਦੱਸ ਰਹੇ ਸੀ ਇੰਟਰਵਿਊ ਤੋਂ ਪਹਿਲਾਂ ਕਿ ਜੇ ਤਿੰਨ ਪੀੜ੍ਹੀਆਂ ਉਸ ਜੜ੍ਹ ਨੂੰ ਨਾ ਸਾਂਭ ਸਕਣ ਤੇ ਉਹ ਖਤਮ ਹੋ ਜਾਂਦੀ ਹੈ, ਉਹ ਕੀ ਹੈ ਜੀ?
ਹਾਂਜੀ, ਜਿੱਦਾਂ ਪ੍ਰਭਪ੍ਰੀਤ ਨੇ ਕਿਹਾ, ਕਲਾਸਾਂ ਦੇ ਵਿੱਚ ਸਾਨੂੰ ਬਹੁਤ ਕੁਝ ਸਿਖਾਇਆ ਜਾਂਦਾ ਸਿੱਖੀ ਬਾਰੇ। ਸਾਨੂੰ ਭਾਵੇਂ ਹਿਸਟਰੀ ਸਿਖਾਈ ਜਾਂਦੀ ਆ, ਸਾਡੀ ਮਾਂ ਬੋਲੀ ਬਾਰੇ ਸਿਖਾਇਆ ਜਾਂਦਾ, ਪਰ ਸਾਨੂੰ ਆਹ ਵੀ ਸਿਖਾਇਆ ਜਾਂਦਾ ਕਿ ਜਿੱਦਾਂ ਤਿੰਨ ਪੀੜ੍ਹੀਆਂ ਹੁੰਦੀਆਂ ਆ ਤੇ ਹੁਣ ਇਹ ਸਾਰੀ ਪੀੜ੍ਹੀਆਂ ਨੂੰ ਜੋੜ ਕੇ ਰੱਖਣਾ ਸਾਨੂੰ ਕਲਾਸਾਂ ਦੇ ਵਿੱਚ ਆ ਵੀ ਸਿਖਾਇਆ ਜਾਂਦਾ। ਤੇ ਡਾਕਟਰ ਹਰਜੀਤ ਗਰੇਵਾਲ ਨੇ ਇਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਨੌਲੇਜ ਦਿੱਤੀ ਆ। ਭਾਵੇਂ ਇੱਕ ਕਿਤਾਬ ਸੀਗੀ, ਨਾਇਰ ਬਾਰੇ ਸੀਗੀ ਮੈਨੂੰ ਲੱਗਦਾ, ਤੇ ਉਹਦੇ ਵਿੱਚ ਉਹਨਾਂ ਨੇ ਉਹ ਕਿਤਾਬ ਦਾ ਸਹਾਰਾ ਲੈ ਕੇ ਤੇ ਬਹੁਤ ਬਹੁਤ ਕੁਛ ਸਾਨੂੰ ਸਿਖਾਇਆ ਉਹਦੇ ਬਾਰੇ, ਕਿੱਦਾਂ ਤਿੰਨ ਪੀੜ੍ਹੀਆਂ ਨੂੰ ਜੋੜ ਕੇ ਰੱਖਣਾ, ਕਿੱਦਾਂ ਇੱਕ ਦੂਜੇ ਨਾਲ ਥਿੰਕਿੰਗ ਜੋੜ ਕੇ ਰੱਖਣੀ, ਪਰ ਕਿੱਦਾਂ ਇੱਕ ਦੂਜੇ ਤੋਂ ਸਿੱਖਣਾ ਵੀ ਆ।
ਉਹ ਮੈਂ ਐਡ ਔਨ ਕਰਨਾ ਚਾਹੁੰਦਾ ਉਹ ਗੱਲ 'ਚ। ਸੋ ਉਹ ਨਾਇਰ ਨੇ ਕਿਤਾਬ ਲਿਖੀ ਹੈ ਜੀ, ਉਹਨਾਂ ਨੇ ਸਟੱਡੀ ਕੀਤੀ ਸੀਗੀ ਸਿੱਖ ਡਾਇਸਪੋਰਾ ਦੀਆਂ ਤਿੰਨ ਜਨਰੇਸ਼ਨਸ ਤੇ ਵੈਨਕੂਵਰ ਦੇ ਵਿੱਚ। ਸੋ ਉਹਨਾਂ ਨੇ ਇਹ ਸਿੱਟਾ ਕੱਢਿਆ ਸੀਗਾ ਵੀ ਜੇ ਤਿੰਨ ਪੀੜ੍ਹੀਆਂ ਦੇ ਵਿੱਚ ਵਿੱਚ ਆਪਾਂ ਆਪਣੀਆਂ ਜੜ੍ਹਾਂ ਨੂੰ ਨਹੀਂ ਸਾਂਭਦੇ ਤਾਂ ਉਹ ਜੜ੍ਹ ਬਿਲਕੁਲ ਖਤਮ ਹੋ ਜਾਂਦੀ ਹੈ, ਤਾਂ ਬੱਚੇ ਆਪਣੀ ਜੜ੍ਹ ਤੋਂ ਬੇਮੁਖ ਹੋ ਜਾਂਦੇ ਆ ਤੇ ਉਹ ਕੁਝ ਹੋਰ ਹੀ ਬਣ ਜਾਂਦੇ ਆ।
ਜੀ।
ਤੇ ਇੱਕ ਗੱਲ ਹੋਰ, ਤੇ ਇਹ ਸਿਰਫ ਸਿੱਖ ਹੀ, ਜਿਹੜੇ ਜਵਾਕ ਸਿੱਖ ਸਿਰਫ ਉਹਨਾਂ ਲਈ ਨਹੀਂ ਆ। ਇਹ ਕਲਾਸਾਂ ਦੇ ਵਿੱਚ ਬਹੁਤ ਜਵਾਕ ਹੁੰਦੇ ਆ ਜਿਹੜੇ ਇੱਥੋਂ ਦੇ ਜੰਮਪਲ, ਲਾਈਕ ਵੈਸਟਰਨ ਜਵਾਕ ਹੁੰਦੇ ਆ, ਡਿਫਰੈਂਟ ਕਲਚਰਾਂ ਤੋਂ ਬੈਕਗ੍ਰਾਉਂਡ ਦੇ ਜਵਾਕ ਹੁੰਦੇ ਆ। ਸਾਰਿਆਂ ਲਈ ਹੁੰਦਾ ਵੀ ਉਹ ਇੱਦਾਂ ਜਾਣ ਸਕਣ ਵੀ ਕਿੱਦਾਂ ਇਹ ਤਿੰਨ ਪੀੜ੍ਹੀਆਂ ਜੋੜ ਕੇ ਰੱਖਦੇ ਆ। ਤੇ ਇਹ ਸਿਰਫ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਿਰਫ ਜਿੱਦਾਂ ਸਾਡੇ ਸਿੱਖ ਜਵਾਕਾਂ ਲਈ ਨਹੀਂ ਆ, ਬਹੁਤ ਸਾਰੇ ਜਵਾਕ ਆ ਜਿਹੜੇ ਉਹ ਕਲਾਸਾਂ ਦੇ ਵਿੱਚ ਜੁੜਦੇ ਆ ਤੇ ਪਤਾ ਕਰਦੇ ਆ ਵੀ ਸਿੱਖ ਕਿੱਦਾਂ ਰਹਿੰਦੇ ਆ ਡਾਇਸਪੋਰਾ ਦੇ ਵਿੱਚ।
ਜੀ ਪ੍ਰਭਪ੍ਰੀਤ, ਜਿਵੇਂ ਮਨਵੀਰ ਹੋਰਾਂ ਨਾਲ ਵੀ ਗੱਲ ਹੋ ਰਹੀ ਸੀ, ਹਰਵੀਨ ਹੋਰਾਂ ਨਾਲ ਗੱਲ ਹੋ ਰਹੀ ਸੀ, ਇਹ ਇੱਥੇ ਦੇ ਬੱਚੇ ਨੇ ਔਰ ਇਹ ਇਸ ਚੀਜ਼ ਲਈ ਪੱਬਾਂ ਭਾਰ ਨੇ ਕਿ ਸਿੱਖ ਸਟੱਡੀਜ਼ ਡਿਪਾਰਟਮੈਂਟ ਜਿਹੜਾ ਯੂਨੀਵਰਸਿਟੀ ਆਫ calgary ਚ ਬੰਦ ਨਹੀਂ ਹੋਣਾ ਚਾਹੀਦਾ, ਉਹ ਪਰਮਾਨੈਂਟ ਹੋਣਾ ਚਾਹੀਦਾ। Punjab ਦੇ ਵਿੱਚ ਇਦਾਂ ਦੀ ਕੋਈ ਔਕੜ ਆ ਜਾਂਦੀ, ਸ਼ਾਇਦ ਸਾਡੇ ਬੱਚੇ ਫੋਨਾਂ ਚੋਂ ਹੀ ਨਾ ਨਿਕਲਦੇ। ਕਿੱਦਾਂ ਮਹਿਸੂਸ ਕਰਦੇ ਹੋ ਇਸ ਡਿਫਰੈਂਸ ਨੂੰ?
ਮੈਂ ਤਾਂ ਪਹਿਲੀ ਗੱਲ ਹੱਲਾਸ਼ੇਰੀ ਆ ਇਹਨਾਂ ਦੀ ਤੇ ਇਹਨਾਂ ਨੂੰ ਦਾਤ ਹੈ ਜੀ, ਇਹ ਵੱਧ ਚੜ੍ਹ ਕੇ ਮੂਹਰੇ ਆ ਰਹੇ ਆ। ਮੈਂ ਖੁਦ ਜਦੋਂ ਮੈਂ ਆਪਣੀ ਗ੍ਰੈਜੂਏਸ਼ਨ ਕੀਤੀ ਸੀ, 12th ਪਾਸ ਕੀਤੀ ਸੀ, ਮੈਂ ਸਾਰਾ Punjab ਗਾਇਆ ਸੀਗਾ ਕਿ ਮੈਨੂੰ ਸਿੱਖ ਸਟੱਡੀਜ਼, ਮੈਂ ਖੁਦ ਆਪਣੇ ਘਰਦਿਆਂ ਨਾਲ ਲੜਿਆ ਸੀ ਇਹ ਗੱਲ ਤੇ। ਅੱਜ ਦੁਬਾਰਾ ਗੱਲ ਲੈ ਕੇ ਆ ਰਿਹਾ ਮੂਹਰੇ ਵੀ ਮੈਂ ਸਿੱਖੀ ਦੀ ਪੜ੍ਹਾਈ ਕਰਨੀ ਆ।
ਅਸੀਂ ਸਾਰਾ Punjab ਗਾਤਾ, ਸਾਨੂੰ ਇੱਕ ਵੀ ਪ੍ਰੋਗਰਾਮ ਨਹੀਂ ਮਿਲਿਆ। ਮਿਸ਼ਨਰੀ ਕਾਲਜ ਮਿਲੇ ਜੋ ਤੁਹਾਨੂੰ ਇੱਕ ਪ੍ਰਚਾਰਕ ਬਣਾ ਸਕਦੇ ਆ, ਪਰ ਤੁਹਾਨੂੰ as in a university setting broad minded ਨਹੀਂ ਕਰ ਸਕਦੇ ਡਿਫਰੈਂਟ ਟ੍ਰੈਡੀਸ਼ਨਸ ਤੇ ਡਿਫਰੈਂਟ ਕਲਚਰ ਸਿੱਖਣ ਬਾਰੇ। ਸੋ ਜੋ ਓਪਰਚੁਨਿਟੀ ਵੈਸਟ 'ਚ ਤੇ ਸਪੈਸ਼ਲੀ calgary 'ਚ ਹੈਗੀ ਹੈ ਤੇ ਜਿਹੜੀ ਆਪਾਂ ਪਰਮਨੈਂਟ ਬਣਾ ਸਕਦੇ ਹਾਂ, ਉਹ Punjab ਦੇ ਵਿੱਚ ਵੀ ਨਹੀਂ ਹੈ।
ਤੇ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਲਿਸਨਰਸ ਨੂੰ, ਸਾਡੇ ਦਰਸ਼ਕਾਂ ਨੂੰ?
ਲਿਸਨਰਸ ਨੂੰ ਇਹੀ ਮੈਸੇਜ ਹੈ ਕਿ ਵੱਧ ਚੜ੍ਹ ਕੇ ਇਸ ਉਪਰਾਲੇ ਦਾ ਹਿੱਸਾ ਬਣੋ, ਡੋਨੇਟ ਕਰੋ ਜਿੰਨਾ ਵੀ ਤੁਸੀਂ ਵੱਧ ਤੋਂ ਵੱਧ ਕਰ ਸਕਦੇ ਹੋ। ਜੇ ਤੁਸੀਂ ਡੋਨੇਟ ਨਹੀਂ ਕਰ ਸਕਦੇ, ਜਿਸ ਜਿਸ ਪ੍ਰਕਾਰ ਦੀ ਵੀ ਤੁਸੀਂ ਹੈਲਪ ਕਰ ਸਕਦੇ ਹੋ, ਸ਼ੇਅਰ ਕਰੋ ਇਹ ਮੈਸੇਜ ਨੂੰ ਤੇ ਸਿੱਖੀ ਪੜ੍ਹਾਓ, ਬੱਚੇ ਪੜ੍ਹਾਓ।
ਤੇ ਹਰਵੀਨ, ਜੇ ਕੋਈ ਸਾਡੀ ਇੰਟਰਵਿਊ ਸੁਣ ਕੇ ਸਾਡਾ ਕਿਸੇ ਦਾ ਮਾਈਂਡ ਬਣ ਜਾਂਦਾ ਕਿ yes, I'm ready to donate, ਤੇ ਉਹ ਡੋਨੇਸ਼ਨ ਕਿੱਦਾਂ ਕਰੇ?
ਸਾਡੇ ਕੋਲ ਲਿੰਕ ਹੈਗੇ ਜਿਹਦੇ ਵਿੱਚ ਉਹ ਗਿਵਿੰਗ ਡੇ ਵਾਲੇ, ਜਿਹਦੇ ਵਿੱਚ ਉਹ ਜਾ ਕੇ ਸ਼ੇਅਰ ਕਰ ਸਕਦੇ ਆ। ਜੇ ਨਹੀਂ ਡੋਨੇਟ ਕਰ ਸਕਦੇ, ਜੇ ਡੋਨੇਟ ਕਰ ਸਕਦੇ ਆ, ਲਿੰਕ ਤੁਹਾਨੂੰ ਦੇ ਦਾਂਗੇ, ਤੁਸੀਂ ਸ਼ੇਅਰ ਕਰ ਦਿਓ। ਤੇ ਯਾ।
ਤੇ ਪ੍ਰਭਪ੍ਰੀਤ, ਤੈਨੂੰ ਟੀਵੀ ਤੇ ਦੇਖਣਾ, ਲਿੰਕ ਅਸੀਂ ਸ਼ੇਅਰ ਕਰ ਦਾਂਗੇ, ਰੇਡੀਓ ਤੇ ਵੀ ਤੁਹਾਨੂੰ ਸੁਣ ਰਹੇ ਨੇ। ਆਪਣਾ ਇੱਕ ਵਾਰੀ ਨੰਬਰ ਜਿਹੜਾ ਆ ਉਹ ਬੋਲ ਦਿਓ ਤਾਂ ਕਿ ਜਿਹੜੇ ਸਾਡੇ ਰੇਡੀਓ ਤੇ ਲਿਸਨਰ ਸੁਣ ਰਹੇ ਨੇ, ਉਹ ਤੁਹਾਨੂੰ ਕਾਲ ਕਰਕੇ ਬਾਕੀ ਇਨਫੋਰਮੇਸ਼ਨ ਲੈ ਲੈਣ।
ਹਾਂਜੀ, ਮੇਰਾ ਨੰਬਰ ਹੈਗਾ ਜੀ 604 704 5708, in English 604 704 5708। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਡੋਨੇਸ਼ਨਸ ਦੇਣ ਬਾਰੇ ਪੁੱਛ ਸਕਦੇ ਹੋ। University of Calgary the website ਤੇ ਜਾ ਕੇ sikh ਸਟੱਡੀਜ਼ ਐਂਡਾਊਮੈਂਟ ਫੰਡ 'ਚ ਤੁਸੀਂ ਡਾਇਰੈਕਟਲੀ ਡੋਨੇਟ ਕਰ ਸਕਦੇ ਹੋ, ਜੇ ਤੁਸੀਂ ਕਿਸੇ ਦੀ ਇੰਟਰਮੀਡੀਏਰੀ ਪਾਰਟੀ ਨਾਲ ਨਹੀਂ ਗੱਲ ਕਰਨਾ ਚਾਹੁੰਦੇ। ਸੋ ਜੋ ਵੀ ਤੁਹਾਨੂੰ ਸਹੀ ਲੱਗਦਾ ਹੈ, ਤੁਸੀਂ ਉਹਦਾ ਜਾ ਕੇ ਡੋਨੇਟ ਕਰ ਸਕਦੇ ਹੋ।
ਜੀ, Prabhpreet, Harveen, thank you so much for giving us time.
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੀ ਜੀ University of Calgary ਦੇ ਸਟੂਡੈਂਟਸ, ਜਿਹੜੇ ਕਿ sikh ਸਟੱਡੀਜ਼ ਡਿਪਾਰਟਮੈਂਟ ਨੂੰ ਬਚਾਉਣ ਲਈ ਪੱਬਾਂ ਭਾਰ ਨੇ, ਜ਼ੋਰ ਲਗਾ ਰਹੇ ਨੇ, ਡੋਨੇਸ਼ਨ ਲਈ ਤੁਹਾਨੂੰ ਰਿਕੁਐਸਟ ਕਰ ਰਹੇ ਨੇ। ਸੋ ਇਹਨਾਂ ਨੇ ਆਪਣਾ ਨੰਬਰ ਵੀ ਬੋਲਿਆ, ਅਸੀਂ ਇੱਥੇ ਲਿੰਕ ਵੀ ਦੇ ਦਿਆਂਗੇ। ਜਿੰਨਾ ਵੀ ਅਸੀਂ ਇਹਨਾਂ ਦੀ ਹੈਲਪ ਕਰ ਸਕੀਏ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜੇ ਇਹ ਬੱਚੇ ਆਪਣੀਆਂ ਜੜ੍ਹਾਂ ਬਚਾਉਣ ਦੀ ਕੋਸ਼ਿਸ਼ ਕਰ ਰਹੇ ਤੇ ਸਾਨੂੰ ਵੀ ਓਨੀ ਲੋੜ ਹੈ ਆਪਣੀਆਂ ਜੜ੍ਹਾਂ ਬਚਾਉਣ ਦੀ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਅਸੀਂ ਇਹਨਾਂ ਦਾ ਸਾਥ ਦਈਏ। ਅੱਜ ਦੀ ਇੰਟਰਵਿਊ ਨੂੰ ਇੱਥੇ ਸਮੇਟਦੇ ਹਾਂ। ਮੈਨੂੰ ਸਵਲੀਨ ਕੌਰ ਜੱਸੜ ਨੂੰ ਦੇ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।